ਮੇਰੇ ਪਹਿਲਾਂ ਪਾਉਂਦੀ ਦੇ, ਮੇਰੇ ਪਹਿਲਾਂ ਪਾਉਂਦੀ ਦੇ, ਬਾਹੀਂ ਰੰਗਲਾ ਚੂੜਾ ਛਣਕੇ। ਪਾ ਬੋਲੀ ਸੋਹਣਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ ਸਾਰਿਆਂ ਦਾ Sarb Gill ਚੈਨਲ ਤੇ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ, ਘੈਂਟ ਤੇ ਖੁਸ਼ ਹੋਵੋਗੇ। ਸੋ ਅੱਜ ਦੇ ਇਸ ਵਲੌਗ ਦੇ ਵਿੱਚ ਮੈਂ ਜਾਣਾ ਵਾਂ ਬਾਬਾ ਜੀ ਦੀ ਜਗ੍ਹਾ ਤੇ। ਬਾਬਾ ਸ਼ੇਖ ਬ੍ਰਹਮ ਜੀ ਦੀ ਜਗ੍ਹਾ ਹੈ ਤੇ ਜੋ ਕਿ ਬਹੁਤ ਹੀ ਇਤਿਹਾਸਿਕ ਜਗ੍ਹਾ ਵਾ। ਤੇ ਮੇਨ ਗੱਲ ਇਹ ਆ ਕਿ ਉਹ ਜਗ੍ਹਾ ਹੁਣ ਦੇ ਟਾਈਮ ਦੇ ਵਿੱਚ ਪਾਕਿਸਤਾਨ ਵਾਲੇ ਪਾਸੇ ਆ ਤੇ ਬਾਰਡਰ ਕ੍ਰਾਸ ਕਰਕੇ ਜਾਣਾ। ਔਰ ਅੱਜ ਆ ਵੀਰਵਾਰ ਔਰ ਵੀਰਵਾਰ ਵਾਲੇ ਦਿਨ ਹੀ ਉਹ ਜਗ੍ਹਾ ਖੁੱਲ੍ਹਦੀ ਆ, ਆਪਾਂ ਉਸ ਸਾਈਡ ਜਾ ਸਕਦੇ ਆ। ਐਂਟਰੀ ਲਈ ਆਧਾਰ ਕਾਰਡ ਦਿਖਾਉਣਾ ਪਊਗਾ ਆਪਣਾ ਤੇ ਫੋਨ ਨਹੀਂ ਲੈ ਕੇ ਜਾ ਸਕਦੇ। ਫੋਨ ਇੱਧਰ ਹੀ ਆਪਾਂ ਰੱਖ ਕੇ ਜਾਵਾਂਗੀ, ਮੈਂ ਰੱਖ ਕੇ ਜਾਊਂਗੀ ਜਾਂ ਜਮ੍ਹਾਂ ਹੋ ਜਾਊਗਾ। ਤੇ ਹੋਰ ਇਹ ਜਗ੍ਹਾ ਜਿਹੜੀ ਆ ਤੁਹਾਨੂੰ ਮੈਂ ਦੱਸਦਾ, ਖੇਮਕਰਨ ਦੇ ਲਾਗੇ ਆ ਬਿਲਕੁਲ, ਔਰ ਪੰਜਾਬ, ਸੌਰੀ, ਪੰਜਾਬ ਭਾਰਤ ਔਰ ਪਾਕਿਸਤਾਨ ਦੇ ਬਾਰਡਰ ਤੇ ਆ ਔਰ ਬਾਰਡਰ ਤੋਂ ਦੂਜੇ ਪਾਸੇ ਆ, ਪਾਕਿਸਤਾਨ ਵਾਲੇ ਪਾਸੇ। ਤੇ ਮੀਆਂ ਵਾਲਾ ਪਿੰਡ ਆ ਇਸ ਸਾਈਡ ਮੇਰੇ ਪਿੱਛੇ। ਟਾਈਮ ਹੋਇਆ ਇੱਧਰ ਵੀ ਜਾਣਾ ਵਾ ਮੈਂ। ਤੇ ਬਾਕੀ ਇਹ ਸਾਰਾ ਵਾ ਇਹੋ ਜਿਹਾ ਮਾਹੌਲ ਚਾਲ ਏਰੀਆ, ਕਣਕ ਲੱਗੀ ਹੋਈ ਆ, ਉੱਗੀ ਹੋਈ ਆ ਤੇ ਉਧਰ ਸਰੋਂ ਦੇ ਫੁੱਲ ਖਿੜੇ ਹੋਏ ਨੇ। ਮੀਆਂਵਾਲ ਪਿੰਡ ਆ ਉਹ ਵਾਲੇ ਪਾਸੇ ਤੇ ਆ ਜਿਹੜੀ ਸੜਕ ਆ ਜਾਂਦੀ ਆ ਬਾਬਾ ਸ਼ੇਖ ਬ੍ਰਹਮ। ਇਹ ਉਹ ਰਾਸਤਾ, ਸੜਕ 100 ਫੁੱਟ ਚੌੜੀ ਆ ਜਿਹੜੀ ਕਿ ਉਧਰ ਜਾਂਦੀ ਆ ਬਾਬਾ ਸ਼ੇਖ ਬ੍ਰਹਮ ਜੀ ਵੱਲ। ਤੇ ਆ ਨਾਲ ਆ ਗਿਆ ਬਾਰਡਰ। ਔਰ ਅੱਜ ਦਾ ਦਿਨ ਦੋਨਾਂ ਦੇਸ਼ਾਂ ਦੇ ਲੋਕ ਜਿਹੜੇ ਆ ਇੱਥੇ ਮੱਥਾ ਟੇਕਣ ਆਉਂਦੇ ਆ ਬਾਬਾ ਜੀ ਦੀ ਜਗ੍ਹਾ ਤੇ। ਉਸ ਸਾਈਡ ਜਾਣਾ ਹੈ। ਜਲਦੀ ਜਲਦੀ ਜਾਣਾ ਮੈਂ, ਜਲਦੀ ਜਲਦੀ। ਮੱਥਾ ਟੇਕ ਲਿਆ ਬਾਬਾ ਜੀ ਦੇ ਤੇ ਇੱਧਰ ਵੀ ਜਗ੍ਹਾ ਬਣੀ ਹੋਈ ਜਿੱਥੇ ਲੰਗਰ ਪ੍ਰਸ਼ਾਦਾ ਹੁੰਦਾ ਹੈ। ਆਹ ਵਾਸ਼ਰੂਮ ਨੇ, ਥੋੜ੍ਹੀਆਂ ਜਿਹੀ ਦੁਕਾਨਾਂ ਲੱਗੀਆਂ ਨੇ ਤੇ ਇਤਿਹਾਸ ਇੱਥੇ ਲਿਖਿਆ ਹੋਏਗਾ, ਮੈਨੂੰ ਵੀ ਨਹੀਂ ਪਤਾ, ਚੱਲ ਕੇ ਪੜ੍ਹਦੇ ਆ।
ਇੱਥੇ ਲਿਖਿਆ ਹੋਇਆ ਸਾਰਾ ਇਤਿਹਾਸ ਬਾਬਾ ਸ਼ੇਖ ਬ੍ਰਹਮ ਜੀ ਦੀ ਜਗ੍ਹਾ ਦਾ। ਇੱਥੇ ਗੁਰੂ ਨਾਨਕ ਦੇਵ ਜੀ ਆਏ ਸੀ ਮਰਦਾਨਾ ਜੀ ਦੇ ਨਾਲ, ਤੇ ਇਸ ਜਗ੍ਹਾ ਤੇ ਬਾਬਾ ਸ਼ੇਖ ਫਰੀਦ ਜੀ ਦੀ ਕਬਰ ਹੈ ਤੇ ਨਾਲ ਉਹਨਾਂ ਦੇ ਭਗਤਾਂ ਦੀ, 7-8 ਜਣਿਆਂ ਦੀ ਕਬਰ ਹੈ। ਤੇ ਪਾਕਿਸਤਾਨੀ ਵੀ ਕਾਫੀ ਆਏ ਸੀ, ਪਰ ਫੋਨ ਅਲਾਉ ਨਹੀਂ ਹੈ, ਇਸ ਲਈ ਨਹੀਂ ਦਿਖਾ ਸਕਦੀ। ਬਾਕੀ ਇੱਥੇ ਮੇਲਾ ਲੱਗਦਾ ਵੀਰਵਾਰ, ਏਦਾਂ ਦੁਕਾਨਾਂ ਵੀ ਲੱਗਦੀਆਂ ਕੁਛ ਬੱਚਿਆਂ ਲਈ ਔਰ ਖਿਡੌਣਿਆਂ ਦੀਆਂ ਤੇ ਪ੍ਰਸ਼ਾਦ ਦੀਆਂ, ਜੋ ਕਿ ਦਰਗਾਹ ਤੇ ਚੜਾਇਆ ਜਾਂਦੀਆਂ ਨੇ। ਇੱਧਰ ਲੰਗਰ ਚੱਲਦਾ ਹੈ ਤੇ ਮੇਲਾ ਚੱਲਦਾ ਸਾਉਣ ਦੇ ਮਹੀਨੇ ਦੇ ਵਿੱਚ। ਲਿਖਿਆ ਹੋਇਆ ਕਿ ਇਸ ਜਗ੍ਹਾ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸ਼ੇਖ ਬ੍ਰਹਮ ਜੀ ਨਾਲ ਵਿਚਾਰ ਗੋਸ਼ਟੀ ਹੋਈ ਸੀ। ਇਸ ਜਗ੍ਹਾ ਤੇ ਬਾਬਾ ਸ਼ੇਖ ਬ੍ਰਹਮ ਜੀ ਮੱਝਾਂ ਚਾਰਦੇ ਹੁੰਦੇ ਸੀ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਮਿਲੇ, ਤੇ ਇਹ ਬਾਬਾ ਫਰੀਦ ਜੀ ਦੀ 10ਵੀਂ ਪੀੜ੍ਹੀ ਦੇ ਵਿੱਚੋਂ ਨੇ। ਆਰਮੀ ਵਾਲੇ ਮੋਰਚੇ ਹਜੇ ਤੱਕ ਹੈਗੇ ਆ। ਕਣਕ ਥੋੜੀ ਥੋੜੀ ਵੱਡੀ ਹੋਣ ਲੱਗ ਗਈ। ਜ਼ਮੀਨਾਂ ਵੀ ਸੋਹਣੀਆਂ ਨੇ, ਵਧੀਆ ਨੇ, ਉਪਜਾਊ। ਬੇਰੀਆਂ ਨੂੰ ਬੇਰ ਵੀ ਲੱਗਣ ਲੱਗ ਗਏ ਹੁਣ, ਪਰ ਬੇਰ ਖਾਣੇ ਨਹੀਂ। ਪਿਛਲੇ ਸਾਲ ਮੈਂ ਬੇਰ ਖਾਧੇ ਸੀ, ਮੇਰਾ ਗਲਾ ਖਰਾਬ ਹੋ ਗਿਆ ਸੀ, ਕਿੰਨੇ ਦਿਨ ਬੋਲਿਆ ਹੀ ਨਹੀਂ ਗਿਆ। ਟਾਈਮ ਹੋ ਗਿਆ 4 ਦਾ, ਸੂਰਜ ਵੀ ਢਲਣ ਵਾਲਾ ਹੁਣ ਬਸ। ਸਰੋਂ ਥੋੜੀ ਲੱਗੀ, ਕਿਤੇ ਕਿਤੇ ਲੱਗੀ ਹੋਈ ਆ। ਸਾਰੇ ਲੋਕ ਮੱਥਾ ਟੇਕ ਕੇ ਆ ਰਹੇ ਨੇ ਬਾਬਾ ਜੀ ਦੀ ਦਰਗਾਹ ਤੋਂ। ਆਹ ਮੈਨੂੰ ਲੱਗਦਾ ਆਲੂ ਲੱਗੇ, ਹਾਂ, ਕਿਤੇ ਕਿਤੇ ਇੱਧਰ ਵੀ ਆਲੂ ਲੱਗੇ ਨੇ। ਇਹ ਜਿਹੜੀ ਜਗ੍ਹਾ ਹੈ, ਬਾਬਾ ਜੀ ਦੀ ਦਰਗਾਹ ਹੈ, ਇਹ ਖੇਮਕਰਨ ਤੋਂ 4 ਕੁ ਕਿਲੋਮੀਟਰ ਦੂਰ ਹੈ, 4, 4.5 ਕਿਲੋਮੀਟਰ ਦੂਰ ਆ ਬਸ। ਜਦੋਂ ਆਪਾਂ ਪੱਟੀ ਤੋਂ ਖੇਮਕਰਨ ਰੋਡ, ਯਾਨੀ ਕਿ ਅੰਮ੍ਰਿਤਸਰ ਤੋਂ ਖੇਮਕਰਨ ਰੋਡ ਤੇ ਆਉਂਦੇ ਆ, ਖੱਬੇ ਪਾਸੇ ਨੂੰ ਮਹਿਦੀਪੁਰ ਨੂੰ ਜਾਂ ਮੀਆਂਵਾਲ ਨੂੰ ਸੜਕ ਮੁੜਦੀ ਆ। ਤੇ ਟ੍ਰੇਨ ਦੇ ਨਾਲ ਨਾਲ ਹੀ ਰਾਸਤਾ ਆਉਂਦਾ ਵਾ। ਤੁਹਾਨੂੰ ਹੁਣ ਮੈਂ ਰਾਸਤਾ ਦਿਖਾਉਂਦੀ ਆ। ਆਹ ਕੀ ਲੱਗਾ ਹੋਇਆ? ਸਰੋਂ ਲੱਗੀ ਹੋਈ ਆ। ਕੁਛ ਪੈਦਲ ਵੀ ਜਾਂਦੇ ਨੇ, ਆਉਂਦੇ ਨੇ ਲਾਗੇ ਵਾਲੇ ਨਾ। ਮੀਆਂਵਾਲ ਲੰਘ ਗਿਆ, ਫਿਰ ਕਿਸੇ ਦਿਨ ਚੱਲਾਂਗੇ। ਅੱਜ ਨਹੀਂ ਜਾਣਾ, ਕਿਸੇ ਹੋਰ ਦਿਨ ਜਾਊਂਗੀ ਮੀਆਂਵਾਲ, ਕਿਉਂਕਿ ਲੇਟ ਬਹੁਤ ਜ਼ਿਆਦਾ ਹੋ ਗਿਆ। 5 ਵਜੇ ਤਾਂ ਹਨੇਰਾ ਹੋ ਜਾਂਦਾ, 1 ਘੰਟਾ ਰਹਿ ਗਿਆ। ਇੱਕ ਜਗ੍ਹਾ ਤੇ ਹੋਰ ਜਾਣਾ ਵਾ, ਅਗਰ ਪਹੁੰਚਿਆ ਗਿਆ ਤੇ ਪਿੰਡ ਦੇ ਵਿੱਚ, ਉੱਥੇ ਮੇਲਾ ਹੈ।
ਆਹ ਛੋਟਾ ਜਿਹਾ ਬਾਗ ਆ, ਪਤਾ ਨਹੀਂ ਕਾਹਦਾ ਹੈ। ਇੱਧਰ ਨੂੰ ਜਾਂਦਾ ਸਿੱਧਾ ਰਸਤਾ ਖੇਮਕਰਨ ਨੂੰ। ਮਿੱਟੀ ਪੈ ਗਈ, ਰੇਤਾ ਭਜਾਈ ਜਾਂਦੇ ਸਾਈਕਲ। ਇਹਨਾਂ ਦੀਆਂ ਮੌਜਾਂ ਨਾ ਪੂਰੀਆਂ ਹੀ। ਬਾਏ ਬਾਏ ਬਾਏ। ਆਹ ਜਿਹੜਾ ਟ੍ਰੇਨ ਦੇ ਵਿੱਚ ਲੱਗਾ ਹੁੰਦਾ ਨਾ, ਇਹ ਹੁੰਦਾ ਵਾ ਲੈਵਲ ਦੱਸਣ ਲਈ ਪਾਣੀ ਦਾ, ਕਿੰਨਾ ਪਾਣੀ ਛੱਡਣਾ ਹੈ, ਕਿੰਨਾ ਪਾਣੀ ਨਹੀਂ। ਹੁਣ ਤਾਂ ਇਹਦਾ ਕੋਈ ਕੰਮ ਨਹੀਂ। ਸਮੇਂ ਸਮੇਂ ਦੀ ਗੱਲ ਹੁੰਦੀ ਆ, ਟਾਈਮ ਦੇ ਨਾਲ ਹਰ ਕੋਈ ਚੀਜ਼ ਜਿਹੜੀ ਆ ਉਹ ਖਤਮ ਹੋ ਜਾਂਦੀ ਆ। ਹੁਣ ਇੱਧਰੋਂ ਸੱਜੇ ਪਾਸੇ ਨੂੰ ਜਾਂਦਾ ਮਹਿਦੀਪੁਰ ਨੂੰ ਤੇ ਖੱਬੇ ਪਾਸੇ ਨੂੰ ਆ ਖੇਮਕਰਨ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਔਰ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਤੇ ਚਲੋ ਮਿਲਦੇ ਹਾਂ ਫਿਰ, ਆ ਜਾਓ। ਆ ਗਿਆ ਪਿੰਡਾਂ ਵਰਗਾ ਸ਼ਹਿਰ ਖੇਮਕਰਨ। ਜ਼ੂਮ ਜ਼ਿਆਦਾ ਹੋ ਗਿਆ। ਇਦਾਂ ਦੇ ਰੋਡ ਆ, ਟੁੱਟੇ ਪੱਕੇ, ਸਹੀ ਸਲਾਮਤ ਪਹੁੰਚਣ ਵਾਲੇ। ਇਹ ਆ ਗਿਆ ਫਾਟਕ, ਟ੍ਰੇਨ ਆਂਦੀ ਆ, ਇਸ ਤੋਂ ਅੱਗੇ ਟ੍ਰੇਨ ਵੀ ਨਹੀਂ ਜਾਂਦੀ ਕਿਉਂਕਿ ਅੱਗੇ ਫਿਰ ਪਹਿਲਾਂ ਜਾਂਦੀ ਸੀ ਕਸੂਰ ਵੱਲ, ਹੁਣ ਨਹੀਂ ਜਾਂਦੀ ਆਹ ਵਾਲੀ। ਉਹ ਉੱਥੋਂ ਤੱਕ ਬਸ, ਟ੍ਰੇਨ ਆਈ ਨਹੀਂ ਅਜੇ। ਥੋੜੀ ਜਿਹੀ ਝਲਕ ਦੇਖਣੀ ਆ ਖੇਮਕਰਨ ਸ਼ਹਿਰ ਦੀ, ਜ਼ਿਆਦਾ ਨਹੀਂ ਦੇਖਣੀ ਕਿਉਂਕਿ ਜ਼ਿਆਦਾ ਟਾਈਮ ਨਹੀਂ ਹੈਗਾ। ਉੱਧਰ ਆ, ਆਹ ਤਾਂ ਬਾਜ਼ਾਰ ਆ ਇੱਧਰ ਨੂੰ। ਇੱਧਰ ਨਹੀਂ ਜਾਣਾ, ਉੱਧਰ ਪਾਕਿਸਤਾਨ ਆ, ਇੱਧਰ ਜਾਣਾ ਵਾਪਸ। ਉਹ ਮਿੱਟੀ ਬੜੀ ਆ। ਸੋਹਣਾ ਸ਼ਹਿਰ ਆ, ਛੋਟਾ ਜਿਹਾ, ਹਰ ਇੱਕ ਚੀਜ਼ ਮਿਲਦੀ ਆ। ਇਹ ਬਾਹਰ ਵਾਲਾ ਮੇਨ ਬਾਜ਼ਾਰ ਨਹੀਂ ਜਾਣਾ, ਛੋਟਾ ਜਿਹਾ ਵਾ, ਭੀੜਾ ਜਿਹਾ ਬਾਜ਼ਾਰ ਆ। ਪਹਿਲਾਂ ਵੀ ਮੈਂ ਪਿਛਲੇ ਵਲੌਗ 'ਚ ਇੱਕ ਵਾਰੀ ਖੇਮਕਰਨ ਦਾ ਵਲੌਗ ਬਣਾਇਆ ਸੀ, ਉਹਦੇ 'ਚ ਦਿਖਾਇਆ। ਪਰ ਹੁਣ ਜਿਹੜੇ ਜਿਹੜੇ ਰਾਸਤੇ ਤੋਂ ਲੰਘਣਾ, ਓਨਾ ਹੀ ਮੈਂ ਦੇਖਣਾ ਬਸ। ਖੇਤੀ ਸਟੋਰ ਆ ਇੱਥੇ ਸਾਰੇ। ਇੱਧਰ ਛੱਪੜ ਆ ਬੱਸ ਅੱਡੇ ਦੇ ਵਿੱਚ ਹੀ। ਆ ਰਿਹਾ, ਹੁਣ ਬਣਾਇਆ ਏ। ਅੱਛਾ, ਆ ਵਾਸ਼ਰੂਮ ਆ, ਬਾਥਰੂਮ ਜਿਹਨੂੰ ਕਹਿੰਦੇ ਆ, ਤੇ ਇਹ ਆ ਬੱਸ ਅੱਡਾ। ਪੱਟੀ ਨੂੰ ਬੱਸ ਜਾਂਦੀ, ਹਰੀਕੇ, ਫਿਰੋਜ਼ਪੁਰ ਨੂੰ, ਚੰਡੀਗੜ੍ਹ, ਮੋਗਾ, ਲੁਧਿਆਣਾ, ਅੰਮ੍ਰਿਤਸਰ, ਇਹਨਾਂ ਜਗ੍ਹਾ ਤੇ ਬੱਸਾਂ ਜਾਂਦੀਆਂ। ਖੜੀਆਂ ਦੋ ਹੀ ਆ। ਚੱਲੀਏ ਵਾਪਸ। ਛੋਟਾ ਜਿਹਾ ਬੱਸ ਸਟੈਂਡ। ਪਹਿਲਾਂ ਬੱਸ ਸਟੈਂਡ ਇੱਥੇ ਹੁੰਦਾ ਸੀ, ਹੁਣ ਉੱਧਰ ਬਣਾਤਾ। ਚਲੋ ਵਧੀਆ ਕੀਤਾ, ਛੱਪੜ ਨੂੰ ਪੂਰ ਕੇ ਬਣਾਇਆ। ਬੱਚੇ ਜਿੱਥੇ ਖੜਦੇ ਆ, ਖਿਡੌਣੇ ਵਾਲੀ ਦੁਕਾਨ ਤੇ ਖੜੇ ਹੁੰਦੇ ਨਾ, ਲੈ ਕੇ ਹੀ ਛੱਡਦੇ ਆ।
ਕਿਸਾਨ ਚੌਂਕ, ਚੌਂਕਾਂ ਦੇ ਵੀ ਨਾਮ ਰੱਖਤੇ, ਕਿਸਾਨ ਚੌਂਕ। ਇਹ ਆ ਰਾਜੇ ਕਰਨ ਦਾ ਸ਼ਹਿਰ, ਜਿਹਦੇ ਨਾਮ ਤੇ ਬਣਿਆ ਸੀ ਖੇਮਕਰਨ। ਇਹ ਆ ਪਿੰਡ ਚੀਮਾ, ਜਿੱਥੇ ਲੱਗਾ ਹੋਇਆ ਮੇਲਾ। ਮੈਂ ਸੋਚਿਆ ਮੇਲਾ ਵੀ ਦੇਖਦੇ ਹੀ ਚੱਲਦੇ ਆ, ਥੋੜਾ ਜਿਹਾ ਝਲਕ ਮੇਲੇ ਦੀ ਵੀ। ਰੌਣਕ ਮੇਲਾ ਵੇਖਣਾ ਚਾਹੀਦਾ, ਜੇ ਸਬੱਬ ਹੋਵੇ, ਟਾਈਮ ਮਿਲੇ, ਵਕਤ ਹੋਵੇ, ਜਾਣਾ ਚਾਹੀਦਾ। ਸੂਰਜ ਢਲਣ ਵਾਲਾ, 4:30। ਲੋਕ ਵਾਪਸ ਆਉਂਦੇ ਪਏ ਆ, ਕੁਝ ਲੋਕ ਜਾਂਦੇ ਪਏ ਆ ਮੇਰੇ ਵਾਂਗ। ਬੱਚੇ ਮੌਜਾਂ ਮਾਣਦੇ ਪਏ ਆ, ਇਹ ਨਲਕੇ ਤੋਂ ਪਾਣੀ ਪੀ ਜਾਂਦੇ। ਬਾਰਡਰ ਦਾ ਹੀ ਏਰੀਆ ਜਿੱਥੇ ਮੇਲਾ ਲੱਗਾ ਹੋਇਆ, ਝੂਲੇ ਲੱਗੇ ਹੋਏ ਆ। ਔਰ ਫੋਨ 'ਚ ਨਾ ਵੱਜ ਜੇ ਕੋਈ। ਦਰਗਾਹ ਬਾਬਾ ਜੀ ਦੀ, ਜਿੱਥੇ ਮੇਲਾ ਹੈ।
ਓ ਦਿਲਬਰ ਜਾਨੀ, ਉਂਗਲੀ ਤੇ ਨਾਚ ਨਚਾਉਂਦਾ ਦਿਲਬਰ, ਓ ਦਿਲਬਰ ਜਾਨੀ ਓ।
ਸਟੇਜ ਤੇ ਆਉਣ।
ਸਲਾਮ ਕਰਨ ਗਏ ਨੇ, ਆ ਰਹੇ ਨੇ ਸਰਕਾਰ ਹੈਪੀ ਸਾਈ ਜੀ, ਉਹਨਾਂ ਨੂੰ ਵੀ ਲੈ ਕੇ ਆਉਣਾ ਸਟੇਜ ਤੇ, ਪਵਾਵਾਂਗੇ ਭੰਗੜਾ ਜਦੋਂ ਤੋਂ, ਠੀਕ ਹੈ, ਆ ਜਾਓ। ਇਹ ਜੀ ਝੋਟਾ ਗਾਇਕ ਹੈ ਸਾਡਾ, ਝੋਟਾ ਗਾਇਕ।
ਲਾਲ ਸਾਰੇ ਜੱਗ ਤੋਂ ਸੋਹਣਾ, ਉਹਦੇ ਵਰਗਾ ਨਹੀਂ ਕੋਈ ਹੋਣਾ। ਲਾਲ ਸਾਰੇ ਜੱਗ ਤੋਂ ਸੋਹਣਾ, ਉਹਦੇ ਵਰਗਾ ਨਹੀਂ ਕੋਈ ਹੋਣਾ। ਮੈਨੂੰ ਰਹਿੰਦਾ ਪਿਆਰ ਜਤਾਉਂਦਾ, ਦਿਲਬਰ ਜਾਨੀ, ਦਿਲਬਰ ਜਾਨੀ। ਉਂਗਲੀ ਤੇ, ਉਂਗਲੀ ਤੇ ਰੁਮਾਲ ਘੁਮਾਉਂਦਾ, ਉਂਗਲੀ ਤੇ ਰੁਮਾਲ ਘੁਮਾਉਂਦਾ ਜਾਨੀ। ਪਾ ਬੋਲੀ ਸੋਹਣਿਆ ਵੇ, ਬਣ ਕੇ ਹੁਣ ਉਦੋਂ ਦੇ ਲੋਕੀ ਰੱਖਦੇ ਸੀ ਜਦੋਂ। ਬਾਬਾ ਜੀ, thank you ਜੀ, ਤੁਸੀਂ ਵਧੀਆ ਗੀਤ ਦੀ ਫਰਮਾਇਸ਼ ਕੀਤੀ। ਹਾਂ, ਉਹ ਮੁੰਡਿਆਂ ਦੀ ਕੋਈ ਹੋਰ ਫਰਮਾਇਸ਼। ਮੋਹ ਪਿਆਰਾਂ ਦੇ ਦੀਵੇ ਜਗਦੇ ਰੱਖਣੇ ਪੈਂਦੇ ਨੇ, ਮੋਹ ਪਿਆਰਾਂ ਦੇ ਦੀਵੇ ਜਗਦੇ ਰੱਖਣੇ ਪੈਂਦੇ ਨੇ। ਹੋ ਕੱਲਾ ਇੱਕ ਤੇ ਦੋ ਗਿਆਰਾਂ ਸੱਚ ਹੀ ਕਹਿੰਦੇ ਨੇ। ਕੱਲਾ ਇੱਕ ਤੇ ਦੋ ਗਿਆਰਾਂ।
ਸੂਰਜ ਵੀ ਅਸਤ ਹੋਣ ਵਾਲਾ ਆ ਰਿਹਾ। ਮੇਲਾ ਦੇਖ ਲਿਆ ਬਾਬਾ ਜੀ ਦਾ, ਹੁਣ ਵਾਪਸ ਘਰ ਨੂੰ ਜਾਣਾ। ਟਾਈਮ ਬਹੁਤ ਹੋ ਗਿਆ, 5 ਦਾ ਟਾਈਮ ਹੋ ਗਿਆ, ਸੂਰਜ ਵੀ ਅਸਤ ਹੋ ਗਿਆ ਤੇ ਸਾਰੇ ਚੱਲੇ ਆ ਘਰਾਂ ਨੂੰ।